Ready, start. ਕੁਦਰਤ ਨੇ ਮਨੁੱਖ ਨੂੰ ਰੋਗਾਂ ਨਾਲ ਲੜਨ ਦੀ ਮਜ਼ਬੂਤ ਰੱਖਿਆ ਪ੍ਰਣਾਲੀ ਦਿੱਤੀ ਹੈ, ਜਿਹੜੀ ਸਰੀਰ ਨੂੰ ਰਿਸ਼ਟ-ਪੁਸ਼ਟ ਅਤੇ ਤਾਕਤਵਰ ਬਣਾਈ ਰੱਖਦੀ ਹੈ ਡੰਡੀ। ਇਸ ਬਚਾਅ ਪ੍ਰਣਾਲੀ ਉੱਪਰ ਕਦੇ-ਕਦੇ ਮੌਸਮੀ ਅਤੇ ਦੀਰਘਕਾਲੀਨ ਬਿਮਾਰੀਆਂ ਦੇ ਰੋਗਾਣੂ ਆਦਿ ਹਮਲਾ ਕਰਦੇ ਰਹਿੰਦੇ ਹਨ, ਪਰ ਛੋਟੀ-ਮੋਟੀ ਇਨਫੈਕਸ਼ਨ ਨੂੰ ਇਹ ਆਪਣੇ ਆਪ ਠੀਕ ਕਰ ਲੈਂਦੀ ਹੈ ਡੰਡੀ। ਜੇਕਰ ਬਿਮਾਰੀ ਕੁਝ ਵੱਧ ਜਾਵੇ ਤਾਂ ਡਾਕਟਰ ਬਿਮਾਰੀ ਦੇ ਲੱਛਣ ਜਾਣ ਕੇ ਰੋਗ ਰੋਧਕ ਦਵਾਈਆਂ ਨਾਲ ਇਲਾਜ ਕਰ ਦਿੰਦਾ ਹੈ ਡੰਡੀ। ਅੱਜ ਕੱਲ੍ਹ ਏਡਜ਼ ਸਿਹਤ ਵਿਗਿਆਨੀਆਂ ਲਈ ਗੰਭੀਰ ਚੁਣੌਤੀ ਬਣ ਗਈ ਹੈ ਡੰਡੀ। ਅਜੇ ਤੱਕ ਇਸ ਦੀ ਕੋਈ ਸਾਰਥਿਕ ਇਲਾਜ ਪ੍ਰਣਾਲੀ ਵਿਕਸਿਤ ਨਹੀਂ ਹੋ ਸਕੀ ਡੰਡੀ। ਇਹ ਮਨੁੱਖ ਦੀ ਬਚਾਅ ਪ੍ਰਣਾਲੀ ਨੂੰ ਹੌਲੀ-ਹੌਲੀ ਨਸ਼ਟ ਕਰਕੇ ਮਰੀਜ਼ ਨੂੰ ਤਰਸਾ-ਤਰਸਾ ਕੇ ਮਾਰਦੀ ਹੈ ਡੰਡੀ। ਏਡਜ਼ ਰੋਗਾਣੂ ਮਨੁੱਖੀ ਸਰੀਰ ਵਿੱਚ ਪ੍ਰਵੇਸ਼ ਕਰਨ ਤੋਂ 8 ਤੋਂ 10 ਸਾਲ ਤੱਕ ਛੁਪ ਕੇ ਆਪਣਾ ਕੰਮ ਕਰਦਾ ਰਹਿੰਦਾ ਹੈ ਡੰਡੀ। ਇਸ ਸਮੇਂ ਦੌਰਾਨ ਮਨੁੱਖ ਅਸਲ ਵਿੱਚ ਰੋਗੀ ਹੋਣ ਦੇ ਬਾਵਜੂਦ ਤੰਦਰੁਸਤ ਅਤੇ ਹੱਟਾ-ਕੱਟਾ ਬਣਿਆ ਰਹਿੰਦਾ ਹੈ ਡੰਡੀ। ਇਸ ਸੰਬੰਧ ਵਿੱਚ ਸਭ ਤੋਂ ਮਾੜੀ ਗੱਲ ਇਹ ਹੈ ਕਿ ਏਡਜ਼ ਗ੍ਰਸਤ ਰੋਗੀ ਇਸ ਸਮੇਂ ਦੌਰਾਨ ਦੂਸਰਿਆਂ ਨੂੰ ਵੀ ਏਡਜ਼ ਦਾ ਸ਼ਿਕਾਰ ਬਣਾ ਸਕਦਾ ਹੈ ਡੰਡੀ। ਜਦੋਂ ਤੱਕ ਰੋਗਾਣੂ ਪੂਰਨ ਰੂਪ ਵਿੱਚ ਬਚਾਓ ਪ੍ਰਣਾਲੀ ਆਪਣੇ ਕਬਜ਼ੇ ਵਿੱਚ ਨਹੀਂ ਕਰ ਲੈਂਦਾ, ਗ੍ਰਸਤ ਰੋਗੀ ਮਾੜੀ ਮੋਟੀ ਥਕਾਵਟ ਤੇ ਕਮਜ਼ੋਰੀ ਅਤੇ ਹਲਕਾ ਬੁਖਾਰ ਹੀ ਮਹਿਸੂਸ ਕਰਦਾ ਹੈ ਡੰਡੀ। ਇਹ ਬਹੁਤ ਹੀ ਸੰਵੇਦਨਸ਼ੀਲ ਅਤੇ ਚਲਾਕ ਰੋਗਾਣੂ ਹੈ, ਜਿਹੜਾ ਕਿ ਕਈ ਵਾਰ ਏਡਜ਼ ਰੋਗਾਣੂ ਟੈਸਟ ਪ੍ਰਕਿਰਿਆ ਦੌਰਾਨ ਰੂਪੋਸ਼ ਵੀ ਹੋ ਜਾਂਦਾ ਹੈ ਡੰਡੀ।
ਏਡਜ਼ ਰੋਗਾਣੂ ਸਾਡੇ ਮਿੱਤਰ ਚਿੱਟੇ ਸੈੱਲਾਂ ਨੂੰ ਆਪਣਾ ਨਿਸ਼ਾਨਾ ਬਣਾਉਂਦਾ ਹੈ, ਜੋ ਕਿ ਬਾਹਰੀ ਹਮਲਾਵਰ ਰੋਗਾਣੂ ਨਾਲ ਲੜਦੇ ਹਨ ਡੰਡੀ। ਪਰ ਏਡਜ਼ ਜੀਵਾਣੂ ਇੰਨਾ ਚੁਸਤ ਰਣਨੀਤਿਕ ਹੈ ਕਿ ਮਿੱਤਰ ਸੈੱਲਾਂ ਨੂੰ ਹੜੱਪ ਕੇ ਆਪਣੀ ਗਿਣਤੀ ਵਧਾਉਂਦਾ ਰਹਿੰਦਾ ਹੈ ਡੰਡੀ। ਟੈਸਟ ਰਾਹੀਂ ਪਤਾ ਲੱਗਣ ਤੋਂ ਪਹਿਲਾਂ ਇਹ ਮਰੀਜ਼ ਨੂੰ ਪੂਰੀ ਤਰ੍ਹਾਂ ਆਪਣੀ ਗ੍ਰਿਫਤ ਵਿੱਚ ਲੈ ਲੈਂਦਾ ਹੈ ਅਤੇ ਜਾਨ ਲਈ ਖ਼ਤਰਾ ਖੜ੍ਹਾ ਕਰ ਦਿੰਦਾ ਹੈ ਡੰਡੀ।